ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਸਟਰ ਇਨ ਲਾਅ ਆ ਜੀ ਗੁਰਪ੍ਰੀਤ ਕੌਰ, ਉਹਦਾ ਬੇਬੀ ਮਿਸਕੈਰਜ ਹੋ ਗਿਆ ਜੀ।
ਪ੍ਰੈਗਨੈਂਟ ਸੀਗੇ?
ਹਾਂਜੀ, ਪੰਜ ਮੰਥ ਪਹਿਲਾਂ ਜੀ।
ਅੱਛਾ, ਇਹ ਪੁਲਿਸ ਪ੍ਰਸ਼ਾਸਨ ਦੇ ਧੱਕੇ ਦੇ ਕਾਰਨ ਹੋਈ ਆ?
ਹਾਂਜੀ।
ਇਹਨਾਂ ਨੇ ਕੀ ਕਰਿਆ, ਨਾ ਤਾਂ ਗੁੱਡੀਆ ਕੁੱਟੀ, ਨਾਲੇ ਉਹ ਬਹੂ ਦੇ ਕੁੱਟਿਆ, ਉਹ ਬੱਚਾ ਉਹਦਾ ਜੀ ਡੈੱਡ ਹੋ ਗਿਆ ਵਿੱਚ ਹੀ।
ਆਹ ਪੁਲਿਸ ਮੁਲਾਜ਼ਮ ਨੇ ਸਾਡੇ ਤੇ ਡੰਡਾ ਤੋੜਿਆ ਜੀ, ਹੱਥੋਂ ਪਾਈ ਕੀਤੀ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ।
ਕੁੜੀਆਂ ਨਾਲ?
ਹਾਂਜੀ।
ਲੇਡੀਜ਼ ਪੁਲਿਸ ਨਾਲ ਨਹੀਂ ਸੀ?
ਹੈਗੇ ਸੀ ਜੀ, ਉਹ ਸਾਈਡ ਤੇ ਖੜੇ ਸੀਗੇ, ਜੈਂਟਸ ਪੁਲਿਸ ਮੁਲਾਜ਼ਮ ਹੱਥੋਂ ਪਾਈ ਕੀਤੀ ਸਾਡੇ ਨਾਲ ਬਹੁਤ ਜ਼ਿਆਦਾ ਜੀ।
ਅੱਛਾ। ਬੇਬੀ ਦੀ ਜਿਹੜੀ ਭਰੂਣ ਆ ਇੱਥੇ ਰੱਖ ਕੇ ਬੈਠੇ ਹੋ?
ਹਾਂਜੀ।
ਉਹ ਥਾਲੀ ਦੇ ਵਿੱਚ ਬੇਬੀ ਆ?
ਹਾਂਜੀ।
ਤਹਿਸੀਲਦਾਰ ਆਵੇ, ਐਸਡੀਐਮ ਸਾਹਿਬ ਦੇ ਕਬਜ਼ਾ ਵਾਰੰਟ ਹੁੰਦੇ ਨੇ, ਕਬਜ਼ਾ ਵਾਰੰਟ ਤਾਂ ਕੋਈ ਇਹਨਾਂ ਨੇ ਦਿਖਾਏ ਨਹੀਂ ਹੈਗੇ। ਜਾ ਕੇ ਇਹਨਾਂ ਨੂੰ ਸਿੱਧਾ ਧੱਕਾ ਮੁੱਕੀ ਹੋਰ ਕਰੀ ਇਹਦੇ ਨਾਲ।
ਕੋਈ ਨੋਟਿਸ ਆਇਆ ਕਿ ਤੁਹਾਡੇ ਕੋਲ ਗਲਤ ਇਹ ਜਗ੍ਹਾ ਏ?
ਨਹੀਂ ਜੀ, ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਨੋਟਿਸ ਨਹੀਂ ਆਇਆ, ਸਿੱਧੀ ਪੁਲਿਸ ਆਈ ਆ?
ਹਾਂਜੀ।
ਕੋਈ ਗੱਲਬਾਤ ਨਹੀਂ, ਉੱਥੇ ਕੁੱਟਮਾਰ ਕਰੀ, ਜੇਸੀਬੀ ਲਿਆਓ ਤੇ ਇਹਨਾਂ ਲਿਆਂਦੀ, ਉੱਥੇ ਵੜਨ ਲੱਗੇ, ਕੁੜੀਆਂ ਮੂਹਰੇ ਹੋ ਗਈਆਂ, ਮੂਹਰੇ ਹੋ ਕੇ ਭਗਾ ਭਗਾ ਮਾਰੀਆਂ ਕੰਧਾਂ ਦੇ ਉੱਪਰ ਦੀ।
ਸਰ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸਾਨੂੰ ਗੰ- ਗੰਦੀ ਲੈਂਗੁਏਜ 'ਚ ਬਹੁਤ ਜ਼ਿਆਦਾ ਗਾਲਾਂ ਕੱਢਦੇ ਸੀਗੇ ਜੀ।
ਫੋਨ ਤੇ ਵੀਡੀਓ ਵਗੈਰਾ ਨਹੀਂ ਬਣਾਈ ਕਿਸੇ ਨੇ?
ਬਣਾਉਂਦੇ ਸੀਗੇ ਸਰ, ਸਾਡੇ- ਸਾਡੇ ਤੋਂ ਫੋਨ ਖੋਹ ਕੇ ਲੈ ਗਏ ਸਾਰੇ।
ਕਿਹਨੇ ਖੋਲੇ ਫੋਨ?
ਪੁਲਿਸ ਮੁਲਾਜ਼ਮਾਂ ਨੇ ਜੀ।
ਅੱਛਾ, ਸਾਰਿਆਂ ਦੇ ਫੋਨ ਖੋ ਕੇ ਲੈ ਗਏ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਅਸੀਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਮੌਜੂਦ ਹਾਂ। ਭਾਦਸੋਂ ਦੇ ਵਿੱਚ ਇੱਕ ਧਰਨਾ ਲੱਗਿਆ ਹੈ, ਰੋਡ ਜਾਮ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਕਾਰਨ ਦੱਸਿਆ ਜਾ ਰਿਹਾ ਹੈ ਧੱਕਾ, ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ। ਗੁੜੀਆ ਇਹ ਸਾਡੇ ਨਾਲ ਗੱਲ ਕਰਦੇ ਆ, ਕੀ ਧੱਕਾ ਹੋਇਆ, ਕਿਸ ਤਰ੍ਹਾਂ ਦੀ ਘਟਨਾ ਹੈ, ਕਿਉਂ ਧਰਨਾ ਲਗਾਇਆ? ਗੁੜੀਆ, ਕੀ ਨਾਮ ਆ?
ਰਮਨਦੀਪ ਕੌਰ ਹੈ ਜੀ।
ਰਮਨ, ਕੀ ਹੋਇਆ ਅੱਜ ਧਰਨਾ ਲਗਾਇਆ ਵਾ?
ਸਰ, ਚਾਰ ਤਰੀਕ ਪੈ- ਨੂੰ ਜੀ ਸਾਡੇ ਘਰ ਪੁਲਿਸ ਮੁਲਾਜ਼ਮ ਲਿਆਂਦੇ ਗਏ ਪੰਚਾਇਤ ਵੱਲੋਂ ਜੀ।
ਕਾਰਨ ਕੀ ਸੀ ਪੁਲਿਸ ਆਉਣ ਦਾ?
ਸਰ, ਕਹਿੰਦੇ ਤੁਸੀਂ ਨਜਾਇਜ਼ ਕਬਜ਼ਾ ਕੀ- ਕੀਤਾ ਜੀ, ਸਾਨੂੰ ਤੀਹ ਸਾਲ ਪਹਿਲਾਂ ਪਲਾਟ ਕੱਟੇ ਗਏ ਸੀਗੇ ਉਹਦੇ ਉੱਤੇ।
ਅੱਛਾ।
ਸਾਡਾ ਡੰਡਾ ਤੋੜਿਆ।
ਆਹ ਪੁਲਿਸ ਮੁਲਾਜ਼ਮ ਨੇ ਸਾਡੇ ਤੇ ਡੰਡਾ ਤੋੜਿਆ ਜੀ, ਹੱਥੋਂ ਪਾਈ ਕੀਤੀ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ।
ਕੁੜੀਆਂ ਨਾਲ?
ਹਾਂਜੀ।
ਜੈਂਟਸ ਸੀਗੀ ਪੁਲਿਸ?
ਹਾਂਜੀ, ਜੈਂਟਸ।
ਲੇਡੀਜ਼ ਪੁਲਿਸ ਨਾਲ ਨਹੀਂ ਸੀ?
ਹੈਗੇ ਸੀ ਜੀ, ਉਹ ਸਾਈਡ ਤੇ ਖੜੇ ਸੀਗੇ, ਜੈਂਟਸ ਪੁਲਿਸ ਮੁਲਾਜ਼ਮ ਹੱਥੋਂ ਪਾਈ ਕੀਤੀ ਸਾਡੇ ਨਾਲ ਬਹੁਤ ਜ਼ਿਆਦਾ ਜੀ।
ਅੱਛਾ। ਫਿਰ ਅੱਜ ਧਰਨਾ ਲਾਉਣ ਦਾ ਕਾਰਨ ਕੀ ਹੋਇਆ?
ਸਰ, ਜਿਹੜੀ ਮੇਰੀ ਸਿਸਟਰ ਇਨ ਲਾਅ ਆ ਜੀ ਗੁਰਪ੍ਰੀਤ ਕੌਰ, ਉਹਦਾ ਬੇਬੀ ਮਿਸਕੈਰਜ ਹੋ ਗਿਆ ਜੀ, ਉਹਦੀ ਡੈਥ ਹੋ ਗਈ ਜੀ।
ਪ੍ਰੈਗਨੈਂਟ ਸੀਗੇ?
ਹਾਂਜੀ, ਪੰਜ ਮੰਥ ਪਹਿਲਾਂ ਜੀ।
ਅੱਛਾ, ਇਹ ਪੁਲਿਸ ਪ੍ਰਸ਼ਾਸਨ ਦੇ ਧੱਕੇ ਦੇ ਕਾਰਨ ਹੋਈ ਆ?
ਹਾਂਜੀ।
ਅੱਛਾ, ਤੇ ਫਿਰ ਕਿੱਥੇ ਹਸਪੀਟਲ ਨੇ ਉਹ ਕਿੱਦਾਂ?
ਹਾਂਜੀ, ਪਟਿਆਲਾ ਹਸਪੀਟਲ ਰਜਿੰਦਰਾ ਚ ਨੇ ਜੀ ਉਹ।
ਕਿੰਨੇ ਦਿਨ ਹੋ ਗਏ?
ਚਾਰ ਫੋਰ ਚਾਰ ਤਰੀਕ ਨੂੰ ਉਹ ਹੋ ਗਏ ਸੀਗੇ ਜੀ ਉੱਥੇ।
ਚਾਰ ਦਿਨ ਹੋ ਗਏ। ਪ੍ਰਸ਼ਾਸਨ ਤਾਂ ਪਹੁੰਚਿਆ ਹੋਊਗਾ ਫਿਰ ਬਿਆਨ ਵਗੈਰਾ ਲਿਖਣ?
ਸਰ, ਕੋਈ ਨਹੀਂ ਪਹੁੰਚਿਆ ਉਸ ਟਾਈਮ ਉੱਥੇ ਜੀ, ਹਜੇ ਤੱਕ ਕੁਛ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਹੋਈ?
ਹਾਂਜੀ।
ਅੱਛਾ, ਤੇ ਉਹ ਉਹ ਤੁਹਾਡੀ ਜਿਹੜੀ ਭਾਬੀ ਆ, ਉਹਨਾਂ ਦੇ ਕੀ ਹਾਲਾਤ ਨੇ?
ਸੀਰੀਅਸ ਕੰਡੀਸ਼ਨ ਚ ਨੇ ਜੀ ਉਹ।
ਸੀਰੀਅਸ ਕੰਡੀਸ਼ਨ ਆ।
ਹਾਂਜੀ।
ਤੇ ਪ੍ਰਸ਼ਾਸਨ ਕੀ ਕਹਿ ਰਿਹਾ? ਤੁਸੀਂ ਗੱਲ ਨਹੀਂ ਕੀਤੀ ਕਿ ਸਾਡੇ ਨਾਲ ਧੱਕਾ ਹੋਇਆ, ਇਦਾਂ ਹੋਇਆ? ਕੋਈ ਗੱਲ ਨਹੀਂ ਕੀਤੀ ਪ੍ਰਸ਼ਾਸਨ ਨਾਲ?
ਸਰ, ਉਹ ਕੋਈ ਗੱਲ ਨਹੀਂ ਕੀਤੀ ਜੀ ਉਹਨਾਂ ਨੇ।
ਹੂੰ
ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਅੱਜ ਤੱਕ। ਦੇਖੋ ਜੀ ਕਿੰਨੀ ਤਾਰੀਖ ਹੋ ਗਈ।
ਹੂੰ ਹੁਣ ਤੁਸੀਂ ਤੁਸੀਂ ਬੇਬੀ ਦੀ ਜਿਹੜੀ ਭਰੂਣ ਆ ਇੱਥੇ ਰੱਖ ਕੇ ਬੈਠੇ ਹੋ?
ਹਾਂਜੀ।
ਉਹ ਥਾਲੀ ਦੇ ਵਿੱਚ ਬੇਬੀ ਆ?
ਹਾਂਜੀ।
ਅੱਛਾ, ਸੋ ਇਹ ਹਾਲਾਤ ਨੇ ਜੀ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਸਾਬਕਾ ਸਰਪੰਚ ਹੋ ਤੁਸੀਂ, ਤੇ ਕਿਹਾ ਜਾ ਰਿਹਾ ਹੈ ਕਿ ਪਲਾਟ ਦਾ ਰੌਲਾ ਸੀਗਾ, ਕੀ ਚੱਕਰ ਹੈ ਜੀ ਇਹ?
ਇਹ ਮੇਰੇ ਹੁੰਦੇ ਤੋਂ ਪਹਿਲਾਂ ਦੀ ਬੈਠੀ ਸੀ ਉੱਥੇ ਇਹ।
ਹੂੰ
ਇੱਕ ਮੈਂ ਜਦੋਂ ਤੁਸੀਂ ਤੁਸੀਂ ਮੇਰੀ ਫੋਨ ਵੀ ਕੀਤਾ ਤਾਂ ਉਸ ਦਿਨ ਚਾਰ ਤਰੀਕ ਦੀ ਗੱਲ ਹੈ ਇਹ, ਮੇਰੀ ਨਾਭੇ ਤਰੀਕ ਵੀ ਸੀ, ਉਹ ਤੋਂ ਬਾਅਦ ਮੈਂ ਵਿਆਹ ਵਗ ਗਿਆ।
ਹੂੰ ਹੂੰ ਹੂੰ
ਜਦੋਂ ਪਿੰਡ ਆ ਕੇ ਪਤਾ ਲੱਗਿਆ ਵੀ ਇਹਨਾਂ ਨਾਲ ਵਿੱਚੇ ਕਹਿੰਦੇ ਵੀ ਪੁਲਿਸ ਦੇ ਰਾਹੀਂ ਪੰਚਾਇਤ ਵਾਲਿਆਂ ਨੇ ਕੁੱਟਮਾਰ ਕਰਾਈ ਹੈ।
ਹੂੰ
ਜੇ ਚਲੋ ਨਜਾਇਜ਼ ਕੰਮ ਜੇ ਵੀ ਬੰਦਾ ਬੈਠਾ ਹੁੰਦਾ।
ਇਹ ਤੁਸੀਂ ਦਿੱਤੇ ਸੀਗੇ ਪਲਾਟ ਕੱਟ ਕੇ?
ਨਹੀਂ, ਇਹ ਮੇਰੇ ਤੋਂ ਪਹਿਲਾਂ ਦੀ ਬੈਠਦੀ ਇਹ।
ਪਹਿਲਾਂ ਦੇ ਉਹ ਪਲਾਟ ਮਿਲੇ ਮੈਨੇ ਇਹਨਾਂ ਨੂੰ?
ਮੈਨੂੰ ਹਾਂ, ਮੈਨੂੰ ਇਹ ਇਹ ਨਿਊਆਂ ਨਿਯਮ ਬਾਰੇ ਮੈਨੂੰ ਇੰਨਾ ਪਤਾ ਨਹੀਂ, ਉਹ ਖਨੀ ਹੁਣ ਨਹੀਂ, ਮੈਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ ਜੀ ਇਹ ਜੀ।
ਤੁਸੀਂ ਨਹੀਂ ਛਡਾਏ ਜੀ ਫਿਰ ਇਹ ਪਲਾਟ? ਹੂੰ
ਸਾਰੇ ਲੋਕ ਹੀ ਬੈਠੇ ਨੇ, ਮੈਂ ਤਾਂ ਜਿਹੜੀ ਜੇ ਕੋਈ ਨਜਾਇਜ਼ ਬਹੁਤ ਬੈਠੇ ਨੇ ਜਾਂ ਚਲੋ ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਨਜਾਇਜ਼ ਕਬਜ਼ੇ 'ਚ ਬੈਠੇ ਨੇ, ਵਿੱਚ ਲੋਕਾਂ ਦੇ ਨਾਂ ਨੇ ਵਿੱਚ ਹੈਗੇ, ਕਿਸੇ ਦੇ ਇੰਤਕਾਲ ਕਿਸੇ ਦੇ ਨਹੀਂ ਹੈਗਾ।
ਸਾਰੇ ਉਹ ਬੈਠੇ ਨੇ? ਅੱਛਾ ਜੀ। ਹੂੰ
ਉਹ ਤੋਂ ਬਾਅਦ ਇਹਨਾਂ ਦਾ ਪਤਾ ਲੱਗਿਆ ਹੋਣਾ ਵੀ ਇਹ ਕਹਿੰਦੇ ਗੁੱਡੀ ਵਿੱਚ ਇਹਦੀ ਨੂੰਹ ਆ ਜਿਹੜੀ ਰਣਧੀਰ ਸਿੰਘ ਦੀ, ਵੀ ਉਹਦੇ ਕੁੱਟਮਾਰ ਕਰੀ ਹੈ ਪੁਲਿਸ ਦੀ ਮੌਜੂਦ ਮੌਜੂਦਗੀ ਦੀ ਵਿੱਚੇ ਪੰਚਾਇਤ ਦੇ ਰਾਹੀਂ ਹੋਇਆ ਜੋ ਵੀ ਹੋਇਆ।
ਹੂੰ
ਪੰਚਾਇਤ ਕਹਿੰਦੇ ਵੀ ਲੈ ਕਿਰਾਇਆ ਲੈ ਕੇ ਜੇਬੀਸੀ ਲੈ ਕੇ ਆਈ ਹੈ। ਜੇ ਜੇਬੀਸੀ ਵੀ ਲੈ ਕੇ ਆਉਂਦੀ ਹੈ ਜਾਂ ਪ੍ਰਸ਼ਾਸਨ ਆਉਂਦਾ, ਉਹ ਤਹਿਸੀਲਦਾਰ ਆਉਂਦਾ ਜੀ, ਉੱਥੇ ਕਬਜ਼ਾ ਵਾਰੰਟ ਹੁੰਦਾ।
ਹੂੰ
ਕਬਜ਼ਾ ਵਾਰੰਟ ਤੋਂ ਬਗੈਰ ਇਹ ਦੱਸਿਆ ਆਇਆ ਵੀ ਬਾਅਦ ਚ ਪਤਾ ਵੀ ਲੱਗਿਆ ਵੀ ਤੁਸੀਂ ਬੈ ਐਸ ਐਚ ਓ ਭਾਰਸ ਨੂੰ ਮਿਲੇ, ਮੀਡੀਆ ਵੀ ਮਿਲੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਸਾਨੂੰ ਤਾਂ ਲੜਾਈ ਝਗੜੇ ਦਾ ਪਤਾ ਲੱਗਿਆ ਤਾਂ ਪਹੁੰਚੇ ਅਸੀਂ।
ਹੂੰ
ਹਾਲਾਂਕਿ ਪੰਚਾਇਤ ਪਹਿਲਾਂ ਲੈ ਕੇ ਪੁਲਿਸ ਨੂੰ ਤੁਰਦੀ ਹੁੰਦੀ ਹੈ ਵੀ ਕਬਜ਼ਾ ਵਾਰੰਟ ਤੇ ਜਾਂ ਤਹਿਸੀਲਦਾਰ ਆਵੇ, ਐਸਡੀਐਮ ਸਾਹਿਬ ਦੇ ਕਬਜ਼ਾ ਵਾਰੰਟ ਹੁੰਦੇ ਨੇ। ਕਬਜ਼ਾ ਵਾਰੰਟ ਤਾਂ ਕੋਈ ਇਹਨਾਂ ਨੇ ਦਿਖਾਏ ਨਹੀਂ ਹੈਗੇ, ਜਾ ਕੇ ਇਹਨਾਂ ਨੂੰ ਸਿੱਧਾ ਧੱਕਾ ਮੁੱਕੀ ਹੋਰ ਕਰੀ ਇਹਦੇ ਨਾਲ ਪੰਚਾਇਤ ਦੀ। ਮਾੜੀ ਗੱਲ ਹੈ, ਅਸੀਂ ਇਹ ਕਹਿੰਦੇ ਮਾੜੀ ਗੱਲ ਹੋਈ ਹੈ।
ਇਹਨਾਂ ਕਿੱਦਾਂ ਤੁਸੀਂ ਕਿੱਦਾਂ ਮੰਨਦੇ ਹੋ ਗਲਤ ਹੋਇਆ?
ਦੇਖੋ ਉਹ ਬੱਚਾ ਤਿੰਨ ਚਾਰ ਮਹੀਨੇ ਦਾ ਬੱਚਾ ਦੱਸਦੇ ਨੇ ਜੀ, ਭਲੂਣ ਦੀ ਉਹ ਵਿਚਾਰੀ ਬੱਚਾ ਖਰਾਬ ਹੋ ਗਿਆ, ਬੇਟੀ ਉਹ ਦਾਖਲ ਹੈ ਇਹਨਾਂ ਦੀ ਨੂੰਹ ਹੈ ਜਿਹੜੀ।
ਹੂੰ ਹੂੰ
ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ, ਧੱਕਾ ਹੋਇਆ।
ਗੁੜੀਆ ਗੁੜੀਆ ਤੁਹਾਡੇ ਕੋਲ ਕੋਈ ਪੰਚਾਇਤ ਵੱਲੋਂ ਜਾਂ ਬੀਡੀਪੀਓ ਦਫ਼ਤਰ ਵੱਲੋਂ, ਡੀਡੀਪੀਓ ਦਫ਼ਤਰ ਵੱਲੋਂ ਕੋਈ ਨੋਟਿਸ ਆਇਆ ਕਿ ਤੁਹਾਡੇ ਕੋਲ ਗਲਤ ਇਹ ਜਗ੍ਹਾ ਏ?
ਨਹੀਂ ਜੀ, ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਨੋਟਿਸ ਨਹੀਂ ਆਇਆ, ਸਿੱਧੀ ਪੁਲਿਸ ਆਈ ਆ?
ਹਾਂਜੀ।
ਅੱਛਾ, ਸੋ ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਕਹਿੰਦੇ ਜੀ ਕੋਈ ਨੋਟਿਸ ਨਹੀਂ, ਕੁਛ ਨਹੀਂ, ਸਿੱਧੀ ਪੁਲਿਸ ਪਹੁੰਚੀ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਮਾੜਾ ਹੋਇਆ ਜੀ ਇਹ।
ਹੂੰ
ਮਾੜੀ ਗੱਲ ਹੈ ਜੀ ਬਹੁਤ ਜ਼ਿਆਦਾ। ਜਦੋਂ ਜੇ ਇਹਨਾਂ ਨੇ ਕਬਜ਼ਾ ਲੈਣਾ ਸੀਗਾ ਤੇ ਇਹ ਵੀਡੀਓ ਕੋਲ ਜਾਂਦੇ, ਕੋਈ ਐਸਡੀਐਮ ਕੋਲ ਜਾਂਦੇ, ਇਹ ਐਸਡੀਐਮ ਨਾਲ ਹੁੰਦਾ ਵੀ ਭਾਈ ਮੈਂ ਕਬਜ਼ਾ ਲੈਣਾ, ਜਾਂ ਇਹਨਾਂ ਨੂੰ ਪਹਿਲਾਂ ਨੋਟਿਸ ਕਰਦਾ।
ਹੂੰ
ਜੇ ਕੋ ਇਹ ਕੋਰਟ ਰਾਹੀਂ ਆਪਣਾ ਕਰਦੇ ਵੀ ਕੋਰਟ 'ਚ ਇਹਨਾਂ ਨੇ ਕੇਸ ਕਰਦੇ, ਇਹਨਾਂ ਨੂੰ ਕਿਤੇ ਪੇਸ਼ ਕਰਦੇ, ਲਿਜਾ ਕੇ ਪੁਲਿਸ ਚੱਕ ਕੇ ਲੈ ਕੇ ਜਾਂਦੀ ਵੀ ਭਾਈ ਆਹ ਤੁਹਾਨੂੰ ਫਲਾਣੇ ਵੀਡੀਓ ਨੇ ਬੁਲਾਇਆ ਜਾਂ ਢਿਮਕੇ ਨੇ ਬੁਲਾਇਆ।
ਹੂੰ
ਕੋਈ ਗੱਲਬਾਤ ਨਹੀਂ, ਉੱਥੇ ਕੁੱਟਮਾਰ ਕਰੀ, ਜੇਬੀਸੀ ਲਿਆਓ ਤੇ ਇਹਨਾਂ ਲਿਆਂਦੀ, ਉੱਥੇ ਵਾੜਨ ਲੱਗੇ ਕੁੜੀਆਂ ਮੂਹਰੇ ਹੋ ਗਈਆਂ। ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਅਸੀਂ ਮੂਹਰੇ ਹੋ ਗਏ, ਮੂਹਰੇ ਹੋ ਕੇ ਭਗਾ ਭਗਾ ਮਾਰੀਆਂ ਕੰਧਾਂ ਦੇ ਉੱਪਰ ਦੀ। ਇਹ ਐਦਾਂ ਇਹਨਾਂ ਨੇ ਮਤਲਬ ਗੁੰਡਾਗਰਦੀ ਕੀਤੀ ਹੈ, ਚੰਗੀ ਗੱਲ ਨਹੀਂ।
ਹੂੰ ਹੂੰ ਤੇ ਉਹ ਗੁੜੀਆ ਦੀ ਕੀ ਕਿੱਦਾਂ ਦੇ ਹਾਲਾਤ ਨੇ ਜੀ, ਜਿਹੜੀ ਹਸਪੀਟਲ ਕਹਿ ਰਹੇ ਨੇ ਕਿ ਉਹ ਵੀ ਸੀਰੀਅਸ ਆ?
ਉਹ ਵੀ ਸੀਰੀਅਸ ਦੱਸਦੇ ਨੇ ਜੀ।
ਹੂੰ ਕੀ ਨਾਮ ਆ ਮਾਤਾ ਜੀ ਆਪਣਾ?
ਹਾਂਜੀ।
ਹਰਬੰਸ ਕੌਰ ਹੈ ਜੀ।
ਕੀ ਕ- ਹੋਇਆ ਜੀ, ਕੀ ਕਾਰਨ ਆ ਧਰਨਾ ਲਗਾਇਆ ਹੈ? ਦੱਸਿਆ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਧੱਕਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ, ਫਿਰ ਇੱਕ ਨੇ ਨਾ ਵੀ ਚੱਲ ਵੀ ਇਹਨੇ ਆਏ ਸੀ ਨਾ ਵੀ ਇਹ ਗੁੜੀਆ ਸੀ, ਉਹ ਬਹੂ ਸੀ, ਇਹ ਮੁਰੇ ਇਹ ਵੀ ਸੀ ਲਿਆਏ, ਮੁਲਾਜ਼ਮ ਆਏ, ਚੱਲ ਇਹ ਮੁਰੇ ਹੋ ਗਈਆਂ, ਹਾਲ ਹੁੰਦਾ ਹੀ ਹੈ ਜੀ। ਫਿਰ ਇਹਨਾਂ ਨੇ ਕੀ ਕਰਿਆ, ਨਾ ਤਾਂ ਇਹ ਗੁੜੀਆ ਕੁੱਟੀ, ਨਾਲੇ ਉਹ ਬਹੂ ਦੇ ਕੁੱਟਿਆ, ਉਹ ਬੱਚਾ ਉਹਦਾ ਜੀ ਡੈੱਡ ਹੋ ਗਿਆ ਵਿੱਚ ਹੀ ਅੰਦਰ।
ਆਪਣਾ ਪਿੰਡ ਵੀ ਜਿੰਦਲਪੁਰੇ ਹੈ ਜੀ?
ਹਾਂਜੀ ਹਾਂ ਪਿੰਡੇ।
ਤੁਹਾਡਾ ਕਿੱਦਾਂ ਜੀ, ਤੁਸੀਂ ਘਰ ਲੱਗ ਗਏ ਆ ਕਿੱਦਾਂ?
ਨਹੀਂ ਜੀ, ਘਰ ਤਾਂ ਸਾਡੇ ਮਤਲਬ ਦੂਰ ਨੇ, ਪਰ ਅਸੀਂ ਨਾਲੇ ਆ ਗਏ ਸੀ ਨਾ, ਉੱਥੇ ਆ ਗਏ ਟਾਈਮ।
ਕੀ ਹਾਲਾਤ ਸੀਗੇ ਜੀ ਉਸ ਟਾਈਮ ਉੱਥੇ?
ਬਹੁਤ ਭੈੜੇ ਸੀ ਜੀ, ਬਹੁਤ ਕੁੱਟਿਆ ਜੀ ਇਹ ਕੁੜੀਆਂ ਨੂੰ ਉਹਨਾਂ ਨੇ।
ਹੂੰ ਗੁੜੀਆ ਤੁਹਾਨੂੰ ਵੀ ਕੁੱਟਿਆ?
ਹਾਂਜੀ ਹਾਂ, ਡੰਡਾ ਜਿਹਾ ਗੁੜੀਆ ਦੇ ਤੋੜਿਆ ਇਹਨਾਂ ਨੇ।
ਅੱਛਾ, ਇਹ ਡੰਡਾ ਤੋੜਿਆ ਤੁਹਾਡੇ ਤੇ ਕੁੱਟ-ਕੁੱਟ ਕੇ ਪੁਲਿਸ ਨੇ?
ਹਾਂਜੀ।
ਕੁੜੀਆਂ ਨੇ ਫੜਿਆ ਨੇ ਨਾ ਉਹਨੂੰ, ਪੁਲਿਸ ਵਾਲਿਆਂ ਨੂੰ ਇੱਕ ਨੇ ਫੜ ਕੇ ਇਹਨੂੰ ਬਹੁਤ ਬੇਇੱਜ਼ਤੀ ਕਰੀ।
ਹੂੰ
ਸਰ, ਉਹਨਾਂ ਨੇ ਮੇਰੇ ਪ੍ਰਾਈਵੇਟ ਹੱਥਾਂ ਦੇ ਬਹੁਤ ਹੱਥ ਟੱਚ ਕੀਤਾ ਜੀ ਉਹਨਾਂ ਨੇ।
ਕਿੰਨੇ ਮੁਲਾਜ਼ਮ ਸੀਗੇ?
ਹੈਗੇ ਸਰ।
ਕਿੰਨੇ ਮੁਲਾਜ਼ਮ ਸੀ? ਕੋਈ ਨਾ ਗੁੜੀਆ, ਕੋਈ ਨਾ,
ਦੱਸ ਕਹਿੰਦੇ, ਦੱਸ ਦੋ।
ਕਿੰਨੇ ਮੁਲਾਜ਼ਮ ਸੀਗੇ?
ਬੋਲ।
ਹੈਗੇ ਸਰ, ਅੱਠ ਨੌ ਜਣੇ ਹੈਗੇ ਸੀਗੇ ਜੀ।
ਅੱਛਾ, ਤੇ ਤੁਸੀਂ ਕਿਹਾ ਨਹੀਂ ਕਿ ਸਾਨੂੰ ਕੋਈ ਨੋਟਿਸ ਨਹੀਂ, ਕੁਛ ਨਹੀਂ, ਸਾਡੇ ਨਾਲ ਇੰਨਾ ਧੱਕਾ ਕਿਉਂ, ਸਾਨੂੰ ਪਹਿਲਾਂ ਕੋਈ ਨੋਟਿਸ ਆਉਂਦਾ, ਅਸੀਂ ਉਹਦੇ ਤੇ ਕਾਰਵਾਈ ਹੁੰਦੀ।
ਸਰ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸਾਨੂੰ ਗੰ- ਗੰਦੀ ਲੈਂਗੁਏਜ 'ਚ ਬਹੁਤ ਜ਼ਿਆਦਾ ਗਾਲਾਂ ਕੱਢਦੇ ਸੀਗੇ ਜੀ।
ਫੋਨ ਤੇ ਵੀਡੀਓ ਵਗੈਰਾ ਨਹੀਂ ਬਣਾਈ ਕਿਸੇ ਨੇ?
ਬਣਾਉਂਦੇ ਸੀਗੇ ਸਰ, ਸਾਡੇ- ਸਾਡੇ ਤੋਂ ਫੋਨ ਖੋਹ ਕੇ ਲੈ ਗਏ ਸਾਰੇ।
ਫੋਨ ਖੋ ਕੇ ਲੈ ਗਏ? ਕਿਹਨੇ ਖੋਲੇ ਫੋਨ?
ਪੁਲਿਸ ਮੁਲਾਜ਼ਮਾਂ ਨੇ ਜੀ।
ਅੱਛਾ, ਸਾਰਿਆਂ ਦੇ ਫੋਨ ਖੋ ਕੇ ਲੈ ਗਏ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਦਿੱਤਾ ਜਾਵੇ, ਕਾਰਵਾਈ ਹੋਵੇ ਉਹਨਾਂ ਤੇ ਸਖਤ ਤੋਂ ਸਖਤ ਜੀ।
ਸੋ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ, ਕਹਿੰਦੇ ਸਾਡੇ ਫੋਨ ਵੀ ਖੋ ਕੇ ਲੈ ਗਏ, ਡੰਡਾ ਦਿਖਾ ਰਹੀ ਆ ਗੁੜੀਆ, ਕਹਿੰਦੇ ਡੰਡੇ ਨਾਲ ਕੁੱਟਮਾਰ ਕੀਤੀ ਗਈ ਆ। ਫਿਲਹਾਲ ਧਰਨਾ ਲੱਗਿਆ ਵਾ, ਇਹ ਤੁਸੀਂ ਦੇਖ ਰਹੇ ਹੋ, ਕਿਸਾਨ ਜਥੇਬੰਦੀ ਦੇ ਆਗੂ ਵੀ ਇੱਥੇ ਬੈਠੇ ਨੇ। ਸੋ ਰੋਡ ਜਾਮ ਕਰਕੇ ਧਰਨਾ ਲਗਾਇਆ ਗਿਆ ਹੈ। ਫਿਲਹਾਲ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ, ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।